ਜਿਹਨੂੰ ਬੰਦਾ ਯਾਦ ਕਰਦਾ ਉਹਦੇ ਵਰਗਾ ਬਣ ਜਾਂਦਾ। ਜਿਹਦਾ ਚਿੰਤਨ ਚੱਲਦਾ ਨਾ ਬੰਦੇ ਦੇ ਅੰਦਰ, ਜਿਹਦੇ ਬਾਰੇ ਸੋਚਦੇ ਰਹਿੰਦੇ ਆ, ਵਿਚਾਰਦੇ ਰਹਿੰਦੇ ਆ, ਸਮਾਂ ਲੱਗਦਾ ਹੈ, ਹੌਲੀ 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 ਬੰਦਾ ਉਹਦੇ ਵਰਗਾ ਹੀ ਹੋ ਜਾਂਦਾ। ਇਸੇ ਕਰਕੇ ਗੁਰੂ ਰਾਮਦਾਸ ਜੀ ਨੇ ਕਿਹਾ ਸੀ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੇ। ਜਿਨ੍ਹਾਂ ਰੱਬ ਨੂੰ ਜਪਿਆ, ਰੱਬ ਨੂੰ ਧਿਆਇਆ, ਰੱਬ ਹੀ ਹੋ ਗਏ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹ ਸਾਈਂ ਵਰਗੇ ਹੀ ਹੋ ਗਏ, ਕੋਈ ਅੰਤਰ ਨਹੀਂ ਰਹਿ ਗਿਆ, ਕੋਈ ਫਰਕ ਨਹੀਂ ਰਹਿ ਗਿਆ। ਕਿਉਂ? ਚਿੰਤਨ ਉਹਦਾ ਕੀਤਾ। ਪਾਤਸ਼ਾਹ ਨੇ ਕਿਹਾ, ਜੈਸਾ ਸੇਵੈ ਤੈਸੋ ਹੋਏ। ਸੇਵੈ ਜਿੰਨੂੰ ਯਾਦ ਕਰੇਗਾ, ਜਿੱਦਾਂ ਦਾ ਯਾਦ ਕਰੇਗਾ, ਉਦਾਂ ਦਾ ਹੀ ਹੋ ਜਾਏਗਾ। ਤੇਰੇ ਤੇ ਨਿਰਭਰ ਹੈ, ਤੂੰ ਜਿਹਨੂੰ ਮਰਜ਼ੀ ਯਾਦ ਕਰ ਲੈ ਭਾਈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਡੇ ਹਿਰਦੇ 'ਚ ਯਾਦ ਕਿਹਦੀ ਵਸਾਉਂਦੀ ਹੈ? ਇੱਕ ਅਕਾਲ ਪੁਰਖ ਦੀ।